Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਘੱਗੇ ਵਿਖੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਜੋ ਅੱਜ ਇੱਥੇ ਘੱਗੇ ਦੇ ਵਿੱਚ ਅੱਜ ਤੀਆਂ ਦਾ ਪ੍ਰੋਗਰਾਮ ਬੜਾ ਵਧੀਆ ਰੰਗਾ ਰੰਗ ਮਨਾਇਆ ਗਿਆ। ਸੋ ਇੱਥੇ ਤੁਹਾਨੂੰ ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗੀ ਕਿ ਇੱਕ ਵਾਰ ਜ਼ਰੂਰ ਦਿਖਾਣ ਜੋ ਇੱਥੇ ਪੀਂਘਾਂ ਝੂਟਦੀਆਂ, ਜੋ ਆਪਾਂ ਕਹਿ ਦਈਏ ਪੱਲੋ ਪਾਉਂਦੀਆਂ, ਪੀਂਘਾਂ ਝੂਟਦੀਆਂ ਜੋ ਕੁੜੀਆਂ ਇਸ ਟਾਈਮ ਨਜ਼ਰ ਆ ਰਹੀਆਂ ਨੇ, ਜੋ ਕਾਫੀ ਇਕੱਠ ਹੈ ਤੇ ਠਾਠਾ ਮਾਰਦਾ ਸੋ ਦਿਖਾਈ ਦੇ ਰਿਹਾ ਹੈ। ਸੋ ਆਪਾਂ ਬਾਕੀ ਦੀ ਜਿਹੜੀ ਜਾਣਕਾਰੀ ਹੈ, ਇੱਥੇ ਜੋ ਮਿੱਠੂ ਪ੍ਰਧਾਨ ਨੇ ਇੱਥੇ ਦੇ ਨਗਰ ਕੌਂਸਲਰ ਦੇ, ਅ, ਸ਼ਹਿਰੀ ਪ੍ਰਧਾਨ ਨੇ ਨੰਦ ਲਾਲ ਜੀ। ਸੋ ਆਪਾਂ ਕਹਿ ਦਈਏ ਐਮਐਲਏ ਸਾਹਿਬ ਦੀ ਫੈਮਿਲੀ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੀ ਹੈ। ਆਪਾਂ ਉਹਨਾਂ ਨਾਲ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਸਾਰੀਆਂ ਖਬਰਾਂ ਸਾਂਝੀਆਂ ਕਰ ਸਕੀਏ। ਸੋ ਇਸ ਟਾਈਮ ਦੀਆਂ ਤੁਸੀਂ ਘੱਗੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜੋ ਆਪਣੇ ਹਲਕੇ ਸ਼ੁਤਰਾਣੇ ਦੇ ਵਿਧਾਇਕ ਐਮਐਲਏ ਬਾਜੀਗਰ ਕੁਲਵੰਤ ਸਿੰਘ ਜੀ, ਜੋ ਉਹਨਾਂ ਦੀ ਨੂੰਹ ਰਾਣੀ ਸਪੈਸ਼ਲ ਤੌਰ ਤੇ ਘੱਗੇ ਪਹੁੰਚੀ, ਉਹਨਾਂ ਦੇ ਅ, ਪਿੰਡ ਵਾਸੀਆਂ ਵੱਲੋਂ ਜੋ ਭਰਵਾਂ ਸਵਾਗਤ ਕੀਤਾ ਜਾ ਰਿਹਾ ਇਸ ਤੀਆਂ ਦੇ ਤਿਉਹਾਰ ਤੇ। ਸੋ ਤੁਸੀਂ ਇਸ ਟਾਈਮ ਘੱਗੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜੋ ਤੀਆਂ ਇਸ ਟਾਈਮ ਵਧੀਆ ਵਧੀਆ ਤਰੀਕੇ ਨਾਲ ਮਨਾ ਰਹੀਆਂ ਨੇ, ਜੋ ਕਹਿ ਦਈਏ ਆਪਣੇ ਬਜ਼ੁਰਗ ਵੀ ਇੱਥੇ ਬੈਠੇ ਦੇਖ ਰਹੇ ਨੇ। ਸੋ ਕਾਫੀ ਇਕੱਠ ਆਪਾਂ ਕਹਿ ਦਈਏ ਇੱਥੇ ਦਿਖਾਈ ਦੇ ਰਿਹਾ ਏ, ਜੋ ਨੱਚਦੀਆਂ ਟੱਪਦੀਆਂ ਮੁਟਿਆਰਾਂ ਸੋ ਦਿਖਾਈ ਦੇ ਰਹੀਆਂ ਨੇ। ਇਸ ਟਾਈਮ ਦੀਆਂ ਇਹ ਤਸਵੀਰਾਂ ਨੇ ਘੱਗੇ ਦੀਆਂ।
ਕਾਲੀ ਐਨਕ ਲਾਉਂਦੀ ਬਈ, ਚਿੱਟੇ ਵਾਲ ਕਰਾ ਲਈ ਪੋਨੀ, ਬੱਲੇ ਬੱਲੇ, ਚਿੱਟੇ ਵਾਲ ਕਰਾ ਲਈ ਪੋਨੀ, ਕਾਲੀ ਐਨਕ ਲਾਉਂਦੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ। ਅੰਗਾਂ ਦੇ ਵਿੱਚੋਂ ਜੋਬਨ ਹੁੰਦਾ, ਅੰਗਾਂ ਦੇ ਵਿੱਚੋਂ ਜੋਬਨ, ਕਿਹੜਾ ਦਰਦੀ ਬਾਪੂ ਬਈ ਗੁੜਤੀ ਲੈਣੀ ਆਉਣ ਜਾਣ ਨੂੰ, ਭਾਵੇਂ ਇੱਕ ਦੇ ਮੁੰਡੇ ਦਾ ਬਾਪੂ ਬਈ ਗੁੜਤੀ ਲੈਣੀ ਆਉਣ ਜਾਣ ਨੂੰ, ਭਾਵੇਂ ਇੱਕ ਦੇ ਮੁੰਡੇ ਦਾ ਬਾਪੂ ਬਈ ਗੁੜਤੀ ਲੈਣੀ। ਪੀੜੇ ਕੋਲ ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਮੂਹਰੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਮੂਹਰੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਮੂਹਰੇ। ਜੇ ਜਿੱਥੇ ਜੱਟ ਕੁੱਟਣਾ ਹੋਵੇ, ਜੇ ਜਿੱਥੇ ਜੱਟ ਕੁੱਟਣਾ ਹੋਵੇ, ਕੁੱਟੀਏ ਸਾਨੂੰ ਖਾਇਓ ਦੇ ਬਈ, ਕਰ ਬੱਲੇ, ਪਹਿਲਾਂ ਘਰ ਤੋਂ ਮੱਕੀ ਕਰਾਈਏ, ਫੇਰ ਕਰਾਈਏ ਛੋਲੇ, ਜੱਟੀਏ ਦੇ ਦਬਕਾ ਕਰਮ ਬਰਾਬਰ ਬੋਲੇ, ਜੱਟੀਏ ਦੇ ਦਬਕਾ ਕਰਮ ਬਰਾਬਰ ਬੋਲੇ, ਜੱਟੀਏ ਦੇ ਦਬਕਾ ਕਰਮ ਬਰਾਬਰ ਬੋਲੇ, ਜੱਟੀਏ ਦੇ ਦਬਕਾ। ਜੇ ਤੂੰ ਹੁੰਦਾ ਅਣਜਾਣ, ਮੇਰੀ ਕਰ ਲੈ ਪਛਾਣ। ਜੇ ਤੂੰ ਹੁੰਦਾ ਅਣਜਾਣ, ਮੇਰੀ ਕਰ ਲੈ ਪਛਾਣ। ਓਏ ਵੇ ਮੈਂ ਕੁੜੀ ਆਂ ਸ਼ਹਿਰ।
ਮੈਂ
ਸਾਡੀ ਕੁੜੀ ਚਲਾਈ ਮਾਂ ਤੇਰੀ ਨੂੰ ਲੈ ਕੇ ਡਾਕੂ, ਤੈਨੂੰ ਕਹਿਣ ਕਸਾਈ। ਮੈਂ ਜਾ ਚੁੱਪ ਕਰਕੇ ਹੁਣ ਬੋਲੀ ਨਾ ਪਾਈ, ਮੈਂ ਜਾ ਚੁੱਪ ਕਰਕੇ ਹੁਣ ਬੋਲੀ ਨਾ ਪਾਈ, ਮੈਂ ਜਾ ਚੁੱਪ ਕਰਕੇ। ਸੁੰਨੀ ਕੁੜੀਏ ਨਥਲੀ ਵਾਲੀਏ, ਸੁੰਨੀ ਕੁੜੀਏ ਨਥਲੀ ਵਾਲੀਏ, ਨਾ ਕਰ ਝਗੜੇ ਗੇੜੇ। ਮੈਂ ਚੜੀ ਜਵਾਨੀ ਛੁਪੀ ਨਾ ਰਹਿੰਦੀ, ਬੱਲੇ ਬੱਲੇ ਬੱਲੇ, ਚੜੀ ਜਵਾਨੀ ਛੁਪੀ ਨਾ ਰਹਿੰਦੀ, ਖਾ ਕੇ ਲੱਡੂ ਪੇੜੇ ਵੀ ਨਾਨਕੀਆਂ ਦਾ ਲੈ ਕੇ ਮੁੰਡੇ ਮਾਰਦੇ ਗੇੜੇ ਨੱਚਾ ਸ਼ਾਮ। ਕੱਚੀਆਂ ਪੀੜਾਂ ਦਾ ਮੇਰਾ ਢੋਲ
ਪੀਏ ਦੀ ਘਰ ਵਾਲੀ ਐਮਐਲਏ ਦੀ ਨੂੰਹ।
ਪੱਚੀਆਂ ਪੀੜਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ। ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ। ਮੇਰੀ ਨੱਚਦੀ ਦੀ ਚਾਲ ਮੇਰੇ ਛਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ। ਜਦ ਮੈਂ ਗਿੱਧੇ ਦੇ ਵਿੱਚ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਜਦ ਮੈਂ ਗਿੱਧੇ ਦੇ ਵਿੱਚ ਨੱਚਾਂ, ਸੂਰਜ ਵੀ ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ। ਸੱਸ ਮੇਰੀ ਬੜੀ ਕਪੱਤੀ, ਪਾਣ ਦੇਵੇ ਮੈਨੀ ਜੁੱਤੀ, ਸੱਸ ਮੇਰੀ ਹੈ ਬੜੀ ਕਮੀਨੀ, ਪਾਉਣ ਨਾ ਦੇਵੇ ਜੁੱਤੀ, ਮੈਂ ਮੈਂ ਜੁੱਤੀ ਪਾਉਣੀ ਆ ਮੁੰਡਾ ਰਾਜੀ।
ਉਹ ਬਾਈ, ਬਾਹਰ ਹੋ ਜਾਓ ਯਾਰ, ਕਿਉਂ ਗੰਦ ਪਾਇਆ ਤੁਸੀਂ? ਹੋ ਜਾਓ ਮਾੜਾ ਜਿਹਾ ਬਾਹਰ ਨੂੰ ਸਾਰੇ। ਕਾਹਦੇ ਪਿੱਛੇ ਤੰਗ ਪਰੇਸ਼ਾਨ ਕਰ ਰਹੇ ਹੋ ਯਾਰ?
ਮੁਬਾਰਕਾਂ ਪਹਿਲਾਂ ਤਾਂ ਇੱਥੇ ਤੀਆਂ ਦਾ ਤਿਉਹਾਰ ਤੁਸੀਂ ਘੱਗੇ 'ਚ ਮਨਾਉਣਾ ਹੈ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਤੁਸੀਂ ਇਸ ਟਾਈਮ ਮਤਲਬ ਲੋਕਾਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ ਆਪਣੇ ਸੱਭਿਆਚਾਰ ਬਾਰੇ?
ਸੱਭਿਆਚਾਰ ਬਾਰੇ ਬਸ ਇੱਕ ਹੀ ਬੇਨਤੀ ਹੈ ਕਿ ਜਿਵੇਂ ਆਪਣੇ ਪਹਿਲਾਂ ਸੱਭਿਆਚਾਰ ਦੇ ਵਿੱਚ ਪ੍ਰੋਗਰਾਮ ਜਿਹੜੇ ਹੁੰਦੇ ਸੀਗੇ, ਬਸ ਇੱਦਾਂ ਹੀ ਅੱਗੇ ਵੀ ਚੱਲਦੇ ਰਹਿਣ। ਆਪਣਾ ਜਿਹੜਾ ਸੱਭਿਆਚਾਰ ਹੈ ਉਹ ਐਵੇਂ ਹੀ ਜ਼ਿੰਦਾ ਰਹੇ। ਅਸੀਂ ਇਹਨੂੰ ਸੱਭਿਆਚਾਰ ਨੂੰ ਭੁੱਲੀਏ ਨਾ। ਹਾਂਜੀ।
ਆਪਣੇ ਵਿੱਚ ਹੁਣ ਕਹਿ ਦਈਏ ਜੋ ਆਪਣੇ ਦਸ ਨੰਬਰ ਵਾਰਡ ਦੇ ਐਮਸੀ ਡਾਕਟਰ ਹਰਪਾਲ ਕੌਰ ਜੋ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ।
ਕੌਰ, ਵਾਰਡ ਨੰਬਰ ਦਸ ਤੋਂ ਐਮਸੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਤਿਉਹਾਰ
ਹਾਂਜੀ, ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਜੀ ਵੀ ਹਰ ਸਾਲ ਦੀ ਤਰ੍ਹਾਂ ਇਹ ਤੀਆਂ ਇਸ ਤਰ੍ਹਾਂ ਹੀ ਮਨਾਉਂਦੇ ਰਹੀਏ। ਇਹ ਆਪਣਾ ਪੁਰਾਣਾ ਸੱਭਿਆਚਾਰਕ ਹੈ ਜੀ। ਆਪਣੀਆਂ ਤੀਆਂ ਮੈਨੂੰ ਬਹੁਤ ਵਧੀਆ ਤਿਉਹਾਰ ਲੱਗਦਾ, ਆਪਣਾ ਇਸ ਤਰ੍ਹਾਂ ਹੀ ਮੰਨਦਾ ਰਹੇ, ਮਨਾਉਂਦੇ ਰਹੇ, ਕਾਇਮ ਰਹਿਣਾ ਚਾਹੀਦਾ ਜੀ।
ਪੁਰਾਣਾ ਵਿਰਸਾ ਕਾਇਮ ਰਹਿਣਾ ਚਾਹੀਦਾ।
ਛੋਟੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਣਾ ਚਾਹੀਦਾ।
ਠੀਕ ਹੈ, ਆਪਣੇ ਨਾਲ ਐਮਸੀ ਹੋਰ ਵੀ ਮੌਜੂਦ ਨੇ ਗਿਆਰਾਂ ਨੰਬਰ ਵਾਰਡ ਦੇ। ਤਾਂ ਕੀ ਨਾਮ ਤੁਹਾਡਾ?
ਗੁਰਜੀਤ ਕੌਰ ਜੀ।
ਠੀਕ ਹੈ, ਪਹਿਲਾਂ ਤੁਹਾਨੂੰ ਮੁਬਾਰਕਾਂ ਤੀਆਂ ਦੀਆਂ।
ਹਾਂਜੀ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਤੁਸੀਂ ਮੋਟੀਵੇਸ਼ਨ ਦੇਣਾ ਚਾਹੋਗੇ ਜਿਹੜੀ ਸਾਡੀ ਨਵੀਂ ਪਨੀਰੀ ਹੁਣ ਆ ਰਹੀ ਹੈ, ਜਿਨ੍ਹਾਂ ਨੂੰ ਚਰਖੇ, ਤਰਿੰਜਣਾ ਜਾਂ ਹੋਰ ਪੁਰਾਣੇ ਵਿਰਸੇ ਬਾਰੇ ਕੁਝ ਪਤਾ ਹੀ ਨਹੀਂ?
ਅ, ਦੇਖੋ, ਜਦੋਂ ਆਪਾਂ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਤਾਂ ਇਹਦੇ ਵਿੱਚ ਚਰਖੇ ਸਭ ਕੁਝ ਹੁੰਦੇ ਨੇਗੇ, ਜਿਹਦੇ ਨਾਲ ਵੀ ਆਪਣੀ ਪੁਰਾਣੀ ਪੀੜ੍ਹੀ ਨੂੰ ਵੀ ਪਤਾ ਲੱਗ ਜਾਂਦਾ ਵੀ ਹਾਂ, ਆਪਣਾ ਪੁਰਾਣਾ ਸੱਭਿਆਚਾਰ ਕਿਵੇਂ ਸੀ। ਆਪਣਾ ਪੁਰਾਣਾ ਸੱਭਿਆਚਾਰ ਹੈ ਜੋ ਲੋਪ ਹੋ ਰਿਹਾ ਗਿਆ ਦਿਨ ਪਰ ਦਿਨ। ਪਰ ਹੁਣ ਜਦੋਂ ਆਪਾਂ ਨੇ ਐਤਕੀ ਆਪਾਂ ਨੇ ਇਹ ਵੀ ਜੋ ਤੀਆਂ ਮਨਾਉਣ ਦਾ ਬੀੜਾ ਉਠਾਇਆ, ਇਹਦੇ ਨਾਲ ਪੁਰਾਣੀ ਸ ਬ- ਜਿਹੜਾ ਨਵੀਂ ਪੀੜ੍ਹੀ ਆ ਉਹਨੂੰ ਪਤਾ ਲੱਗੂਗਾ ਨਵੇਂ ਸੱਭਿਆਚਾਰ ਬਾਰੇ, ਪੁਰਾਣੇ ਸੱਭਿਆਚਾਰ ਬਾਰੇ, ਕੀ ਕੀ ਕੁਛ ਹੁੰਦਾ ਸੀਗਾ ਪਹਿਲਾਂ। ਹਾਂਜੀ।
ਆਪਣੇ ਵਿੱਚ ਤਿੰਨ ਨੰਬਰ ਵਾਰਡ ਦੇ ਵੀ ਐਮਸੀ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ। ਕੁਲਵਿੰਦਰ ਕੌਰ ਜੀ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਟਾਈਮ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਤੀਆਂ ਤਿਉਹਾਰ ਵਧੀਆ ਜੀ, ਲੇਡੀਜ਼ ਵਾਸਤੇ ਹਰ ਸਾਲ ਦੀ ਤਰ੍ਹਾਂ ਮਨਾਉਣਾ ਚਾਹੀਦਾ ਜੀ।
ਸੋ ਆਪਣੇ ਨਾਲ ਕਹਿੰਦੀ ਜੋ ਆਪਣੇ ਤੇਰਾਂ ਵਾਰਡਾਂ ਨੇ ਘੱਗੇ ਦੇ ਵਿੱਚ, ਤੇਰਾਂ ਵਾਰਡਾਂ ਦੇ ਜੋ ਐਮਸੀ ਨੇ ਉਹ ਆਪਣੇ ਵਿੱਚ ਮੌਜੂਦ ਨੇ। ਤਾਂ ਸਪੈਸ਼ਲ ਤੌਰ ਤੇ ਜੋ ਕਹਿੰਦੀ ਹੈ ਆਪਣੇ ਐਮਐਲਏ ਸਾਹਿਬ ਦੀ ਫੈਮਿਲੀ ਜਾਂ ਨੂੰਹ ਰਾਣੀ ਵੀ ਉਹਨਾਂ ਦੀ ਇਸ ਟਾਈਮ ਇੱਥੇ ਪਹੁੰਚੀ ਹੋਈ ਹੈ ਤੇ ਬੜਾ ਨਿੱਘਾ ਸਵਾਗਤ ਉਹਨਾਂ ਦਾ ਇੱਥੇ ਆਪਣੇ ਕਹਿੰਦੇ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਹੈ। ਪਹਿਲਾਂ ਤੁਹਾਨੂੰ ਤੀਆਂ ਦੀ ਬਹੁਤ ਜ਼ਿਆਦਾ ਮੁਬਾਰਕਾਂ।
ਹਾਂਜੀ, ਤੁਹਾਨੂੰ ਬਹੁਤ ਬਹੁਤ। ਮੈਂ ਜਨਤਾ ਦੀ ਆਵਾਜ਼ ਚੈਨਲ ਤੇ ਸੱਚਮੇਲ ਪੰਜਾਬ ਚੈਨਲ ਤੇ ਅਸਲ ਸੱਚ ਪੰਜਾਬ ਚੈਨਲ ਦਾ ਸਾਡੇ ਇਸ ਤੀਆਂ ਦੇ ਮੇਲੇ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਆਖਦਾ।
ਤੇ ਵੀਰੇ, ਅੱਜ ਜੋ ਕੀ ਤੁਸੀਂ ਮੋਟੀਵੇਸ਼ਨ ਇਸ ਟਾਈਮ ਆਪਣੇ ਸੱਭਿਆਚਾਰ ਬਾਰੇ, ਮਤਲਬ ਜਿਹੜੀ ਆਮ ਪਬਲਿਕ ਹੈ ਜੋ ਪਨੀਰੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਵਿਰਸੇ ਬਾਰੇ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ ਇਸ ਟਾਈਮ?
ਮੈਮ, ਅੱਜ ਇਹ ਪਹਿਲੀ ਵਾਰ ਹੋਇਆ ਕਿ ਨਗਰ ਪੰਚਾਇਤ ਘੱਗੇ ਵੱਲੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ ਕਿ ਸਾਡੇ ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ ਪੰਜਾਬੀ ਵਿਰਸੇ ਨਾਲ ਜੋੜਨ ਲਈ ਜੋ ਅੱਜ ਕਿ ਛੋਟੀ ਜੀ ਕੋਸ਼ਿਸ਼ ਸੀ ਮੇਲਾ ਤੀਆਂ ਦਾ ਪਹਿਲੀ ਵਾਰ ਜੋ ਘੱਗੇ ਦੇ ਵਿੱਚ ਹੋਇਆ ਤੇ ਉਹ ਸਫਲ ਵੀ ਹੋਇਆ। ਤੁਹਾਡੇ ਸਾਹਮਣੇ ਜੋ ਇਕੱਠ ਸੀ ਉਹ ਦੱਸਦਾ ਕਿ ਅੱਜ ਸੱਭਿਆਚਾਰ ਦੇ ਨਾਲ ਜੁੜਨ ਵਾਸਤੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਨੇ ਜੋ ਹੰਭਲਾ ਮਾਰਿਆ, ਨਗਰ ਪੰਚਾਇਤ ਘੱਗਾ ਨੂੰ ਜੋ ਸ਼ਾਬਾਸ਼ੀ ਅੱਜ ਮਿਲੀ ਹੈ, ਕਿਉਂਕਿ ਸਾਡੇ ਸੀਐਮ ਸਾਹਿਬ ਦਾ ਵੀ ਸੁਪਨਾ ਹੈ ਰੰਗਲਾ ਪੰਜਾਬ। ਰੰਗਲਾ ਪੰਜਾਬ ਦੇ ਵਿੱਚ ਉਹਨਾਂ ਨੇ ਮੁਹਿੰਮਾਂ ਛੇੜੀ ਉਹਨਾਂ ਨਸ਼ਾ ਮੁਕਤੀ, ਸਿੱਖਿਆ ਕ੍ਰਾਂਤੀ, ਤੇ ਉਸੇ ਦੇ ਤਹਿਤ ਇਹ ਵੀ ਅੱਜ ਪੰਦਰਾਂ ਦਿਨ ਹੋ ਗਏ ਪਿੰਡਾਂ ਦੇ ਵਿੱਚ ਪ੍ਰੋਗਰਾਮ ਚੱਲਦਿਆਂ ਨੂੰ, ਵਾਰਡਾਂ ਦੇ ਵਿੱਚ ਪ੍ਰੋਗਰਾਮ। ਅੱਜ ਨਗਰ ਪੰਚਾਇਤ ਘੱਗਾ ਵੱਲੋਂ, ਸਾਡੀ ਟੀਮ ਵੱਲੋਂ, ਸਾਡੇ ਪ੍ਰਧਾਨ ਜੀ ਵੱਲੋਂ ਇਹ ਸੋਚਿਆ ਗਿਆ ਸੀ ਕਿ ਅਸੀਂ ਵੀ ਕਿਹੋ ਜਿਹਾ ਉਪਰਾਲਾ ਕਰੀਏ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਭੈਣਾਂ ਨੂੰ ਜੋ ਮੋਬਾਈਲਾਂ ਦੇ ਵਿੱਚ ਉਲਝੇ ਪਏ ਨੇ ਜਾਂ ਟੀਵੀਆਂ ਨਾਲ ਉਲਝੇ ਪਏ ਨੇ, ਉਹਨਾਂ ਨੂੰ ਉਹਨਾਂ ਤੋਂ ਬਾਹਰ ਲਿਆ ਕੇ ਉਹਨਾਂ ਨੂੰ ਦਿਖਾਇਆ ਜਾਵੇ। ਜਿਵੇਂ ਕਿ ਚਰਖੇ ਲੱਗੇ ਹੋਏ ਸੀ, ਮਧਾਣੀਆਂ ਲੱਗੀਆਂ ਹੋਈਆਂ ਸੀ, ਪੱਖੀਆਂ, ਉਹਨਾਂ ਨੂੰ ਪਤਾ ਨਹੀਂ ਕਿ ਕੀ ਚੀਜ਼ਾਂ ਸੀ, ਕਿਉਂਕਿ ਅਗਰ ਉਹਨਾਂ ਨੇ ਕੋਈ ਦੇਖਿਆ ਹੋਵੇ ਤਾਂ ਹੀ ਪਤਾ। ਉਸ ਚੀਜ਼ ਦੇ ਨਾਲ ਇਹ ਪੀਂਘਾਂ ਜੋ ਪਾਈਆਂ ਗਈਆਂ ਨੇ, ਪਹਿਲਾਂ ਇਹ ਆਮ ਗੱਲਾਂ ਸੀ, ਪਰ ਅੱਜ ਇਹ ਦੇਖਣ ਲੱਗੇ ਜਦੋਂ ਲੱਗਦਾ ਪਤਾ ਨਹੀਂ ਕੀ ਹੈ। ਬੱਚਿਆਂ ਨੂੰ ਦੱਸਿਆ ਗਿਆ ਉਹਨਾਂ ਦੇ ਮਾਂ-ਬਾਪ ਵੱਲੋਂ ਵੀ ਇਹ ਪੁਰਾਣਾ ਜੋ ਵਿਰਸਾ ਸਾਡਾ, ਇਹੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਅਸੀਂ ਆਪਣੇ ਵਿਰਸੇ ਨੂੰ ਸਾਂਭ ਸਕੀਏ ਤੇ ਆਪਣੇ ਜੋ ਨੌਜਵਾਨੀ ਹੈ, ਧੀਆਂ ਭੈਣਾਂ ਨੇ, ਉਹਨੂੰ ਇਸ ਵਿਰਸੇ ਨਾਲ ਜੋੜ ਸਕੀਏ।
ਨਗਰ ਕੌਂਸਲਰ ਕਮੇਟੀ ਦੇ ਆਪਣੇ ਵਿੱਚ ਆਗੂ ਵੀ ਜੋ ਮੌਜੂਦ ਨੇ, ਐਮਸੀ ਸਾਹਿਬਾਨ ਵੀ ਆਪਣੇ ਵਿੱਚ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸ਼ਕਤੀ ਗੋਇਲ ਜੀ, ਅਹ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਪਹਿਲਾਂ ਤੀਜ ਦੇ ਤਿਉਹਾਰ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ।
ਸੋਨੂੰ ਸਾਰਿਆਂ ਨੂੰ ਜੀ, Patiala Fast News ਨੂੰ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਇਸ ਚੀਜ਼ ਦੀਆਂ।
ਸੋ ਵੀਰ, ਅੱਜ ਬੜੇ ਮਤਲਬ ਰੰਗਾ ਰੰਗਾ ਦੀ ਪ੍ਰੋਗਰਾਮ ਆਪਣੇ ਤੀਆਂ ਦਾ ਇੱਥੇ ਮਨਾਇਆ ਗਿਆ ਘੱਗੇ ਦੇ ਵਿੱਚ, ਤੇ ਤੁਸੀਂ ਕੀ ਇਸ ਟਾਈਮ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਇਹ ਦੇਖੋ ਜੀ, ਪੰਜਾਬ ਦਾ ਲੋਕ ਇੱਕ ਲੋਕ ਹਿੱਤ ਤਿਉਹਾਰ ਹੈ ਜੀ। ਇਹ ਹਰ ਇੱਕ ਸਾਲ ਅਸੀਂ ਘੱਗੇ 'ਚ ਨਵੀਂ ਕਮੇਟੀ ਬਣੀ ਹੈ ਤੇ ਅਸੀਂ ਹਰ ਸਾਲ ਇਹ ਪ੍ਰਣ ਕਰ ਲਿਆ ਵੀ ਇਹ ਤਿਉਹਾਰ ਬਣਾਉਣਾ ਹੀ ਬਣਾਉਣਾ ਜੀ ਉਰੇ। ਤੇ ਇਸ ਦੇ ਨਾਲ ਆਪਣੀਆਂ ਧੀਆਂ ਭੈਣਾਂ ਜਿਹੜੀਆਂ ਘਰਾਂ 'ਚ ਦੇਖੋ ਕੰਮਾਂ 'ਚ ਬ- ਇੱਕ ਤਰ੍ਹਾਂ ਵਿਵਸਥ ਰਹਿੰਦੀਆਂ ਨੇ, ਉਹਨਾਂ ਨੂੰ ਵੀ ਕੁਝ ਟਾਈਮ ਆਪਦੇ ਕਲਚਰ ਬਾਰੇ ਜੋ ਨਵੀਂ ਕੁੜੀਆਂ ਨੇ, ਬੱਚੇ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਸਾਡਾ ਪੁਰਾਣਾ ਸੱਭਿਆਚਾਰਕ ਕਲਚਰ ਕੀ ਹੈ। ਉਹਦੇ ਕਰਕੇ ਅਸੀਂ ਇਹ ਸਾਰੀ ਨਗਰ ਪੰਚਾਇਤ ਨੇ ਮਿੱਠੂ ਪ੍ਰਧਾਨ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਨਗਰ ਵੱਲੋਂ ਇਹ ਤਿਉਹਾਰ ਦਾ ਸਾਨੇ ਇੱਕ ਆਯੋਜਨ ਕੀਤਾ ਹੈ ਤੇ ਲੋਕਾਂ ਨੇ ਸਾਡਾ ਭਰਪੂਰ ਸਾਥ ਦਿੱਤਾ ਹੈ। ਲੋਕਾਂ ਦਾ ਇੰਨਾ ਕੁ ਸਾਥ ਸੀ, ਹਜੂਮ ਪੂਰਾ ਤੁਸੀਂ ਦੇਖ ਸਕਦੇ ਹੋ ਵੀ ਹੁਣ ਤੱਕ ਵੀ ਸਾਰਾ ਪੰਡਾਲ ਭਰਿਆ ਹੋਇਆ ਸੀ ਤੇ ਲੋਕ ਸਾਡਾ ਸਾਥ ਦੇ ਰਹੇ ਨੇ ਫੁੱਲ। ਤੇ ਅਸੀਂ ਬਹੁਤ ਇਹ ਸੋਚਦੇ ਹਾਂ ਵੀ ਅੱਗੇ ਵੀ ਅਸੀਂ ਲੋਕ ਹਿੱਤਾਂ ਲਈ ਜਿਹੜੇ ਤਿਉਹਾਰ ਨੇ ਉਹ ਮਨਾਉਂਦੇ ਰਹਾਂਗੇ ਜੀ।
ਹਾਂਜੀ ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਧਰਮਿੰਦਰ ਸਿੰਘ ਜੀ, ਵਾਰਡ ਨੰਬਰ ਇੱਕ ਤੋਂ ਐਮ ਸੀ।
ਠੀਕ ਹੈ ਵੀਰੇ, ਅੱਜ ਜੋ ਤੀਆਂ ਦਾ ਤਿਉਹਾਰ ਘੱਗੇ ਦੇ ਵਿੱਚ ਮਨਾਇਆ ਗਿਆ, ਉਹਦੇ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ, ਸ਼ਲਾਘਾਯੋਗ ਉਪਰਾਲਾ ਹੈ। ਹਰ ਹਰੇਕ ਸਾਲ ਇਹ ਮਨਾਉਣਾ ਚਾਹੀਦਾ। ਇਹਦੇ ਨਾਲ ਜਿਹੜਾ ਵੀ ਆਪਣਾ ਸੱਭਿਆਚਾਰਕ ਨਾਲ ਜੁੜੇ ਰਹਿਣ ਅਤੇ ਬਹੁਤ ਵਧੀਆ ਉਪਰਾਲਾ ਹੈ ਅਤੇ।
ਮੈਂ ਲਾਡੀ ਠੇਕੇਦਾਰ ਘੱਗੇ ਤੋਂ, ਮੇਰੀ ਵਾਈਫ ਕੌਂਸਲਰ ਨੇ ਵਾਰਡ ਨੰਬਰ ਤਿੰਨ ਤੋਂ। ਸਭ ਤੋਂ ਪਹਿਲਾਂ ਤੁਹਾਡਾ ਸੱਚਮੇਲ ਚੈਨਲ ਤੇ ਜਨਤਾ ਦੀ ਆਵਾਜ਼ ਚੈਨਲ ਜੀ ਆਇਆਂ ਨੂੰ ਇੱਥੇ ਪਹੁੰਚਣ ਤੇ। ਅਸੀਂ ਜੋ ਅੱਜ ਸਮੂਹ ਨਗਰ ਪੰਚਾਇਤ, ਸਾਡੇ ਪ੍ਰਧਾਨ ਮਿੱਠੂ ਜੀ, ਸਾਡੇ ਐਮ ਐਲ ਏ ਸਾਹਿਬ ਬਾਈ ਕੁਲਵੰਤ ਜੀ, ਉਹਨਾਂ ਵੱਲੋਂ ਉਹਨਾਂ ਦੀ ਰਹਿਨੁਮਾਈ 'ਚ ਅੱਜ ਤੀਆਂ ਦਾ ਤਿਉਹਾਰ ਬੜੇ ਸ਼ੌਂਕ ਤੇ ਸ਼ਾਨਦਾਰ ਤਰੀਕੇ ਨਾਲ ਮਨਾਇਆ ਗਿਆ। ਸਾਡੀ ਸੋਚ ਸੀਗੀ ਜਿਵੇਂ ਜੈਂਟਸ ਹਰ ਪਰਿਵਾਰ 'ਚ ਕੋਈ ਨਾ ਕੋਈ ਫੰਕਸ਼ਨ ਅਟੈਂਡ ਕਰਦਾ ਹੈ, ਚਾਹੇ ਕੋਈ ਖੇਡ ਮੇਲਾ ਹੈ, ਚਾਹੇ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਹੈ। ਲੇਡੀਜ਼ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀਆਂ ਨੇ। ਅਸੀਂ ਸਾਰੀ ਕੌਂਸਲਰਾਂ ਨੇ, ਆਗੂ ਸਾਹਿਬ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਨੇ, ਸਾਰਿਆਂ ਨੇ ਸਲਾਹ ਕਰਕੇ ਹਰ ਪੱਖੋਂ, ਚਾਹੇ ਖਾਣ ਪੀਣ ਦਾ ਪ੍ਰਬੰਧ ਸੀ, ਚਾਹੇ ਕੋਈ ਟੈਂਟ ਦਾ ਸੀ, ਚਾਹੇ ਕਿਸੇ ਵੀ ਤਰ੍ਹਾਂ ਦਾ ਅਰੇਂਜਮੈਂਟ ਸੀਗਾ, ਅਸੀਂ ਸਾਰਿਆਂ ਨੇ ਰਲ ਮਿਲ ਕੇ ਬਹੁਤ ਸ਼ਾਨਦਾਰ ਕਰਿਆ ਅਤੇ ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲਿਆ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਜਿਹੜੀਆਂ ਦੂਜੇ ਪਿੰਡਾਂ 'ਚ ਵਿਆਹੀਆਂ ਹੋਈਆਂ ਨੇ, ਸਭ ਆਪਣੇ ਪੇਕੇ ਪਿੰਡ ਆਈਆਂ। ਹਰ ਪਰਿਵਾਰ 'ਚੋਂ ਇੱਕ ਦੋ ਜੋ ਵੀ ਲੇਡੀਜ਼ ਸੀਗੇ ਸਭ, ਸਾਨੂੰ ਬਹੁਤ ਸੋਹਣਾ ਤਿੰਨ ਤੋਂ ਚਾਰ ਹਜ਼ਾਰ ਲੇਡੀਜ਼ ਦਾ ਇਕੱਠ ਸੀਗਾ, ਬਹੁਤ ਸੋਹਣਾ ਪ੍ਰੋਗਰਾਮ ਹੋਇਆ। ਸਾਨੂੰ ਆਸ ਹੈ, ਸਾਨੂੰ ਸਾਡੀ ਪਾਰਟੀ ਵੱਲੋਂ, ਸਾਡੇ ਪ੍ਰਧਾਨ ਸਾਹਿਬ ਵੱਲੋਂ ਜੇ ਇਸ ਤਰ੍ਹਾਂ ਸਹਿਯੋਗ ਮਿਲੂਗਾ, ਅਸੀਂ ਹੋਰ ਵੀ ਬਹੁਤ ਸੋਹਣੇ ਸੋਹਣੇ ਪ੍ਰੋਗਰਾਮ ਕਰਾਉਂਦੇ ਰਹਾਂਗੇ।